ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਜੂਨ ਤੋਂ ਕਈ ਚੀਜ਼ਾਂ ਡਰਾਈਵਿੰਗ ਲਾਇਸੈਂਸ ਦੇ ਨਾਲ ਜਾਂ ਕਹੀਏ ਕਿ ਟਰਾਂਸਪੋਰਟ ਸਿਸਟਮ ਦੇ ਨਾਲ ਬਦਲੀਆਂ ਹੋਈਆਂ ਨਜ਼ਰ ਪੈ ਰਹੀਆਂ ਨੇ, ਤਾਂ ਇਸ ਚੀਜ਼ ਨੂੰ ਲੈ ਕੇ ਸਮਝ ਲਓ ਪਹਿਲਾਂ ਕਿ ਕੀ ਕੁਝ ਹੋ ਰਿਹਾ, ਕਿਤੇ ਕੱਲ੍ਹ ਨੂੰ ਕੋਈ ਨੁਕਸਾਨ ਨਾ ਚੱਕਣਾ ਪੈ ਜੇ। ਕਈ ਮੀਡੀਆ ਰਿਪੋਰਟਰ ਨੇ ਸਾਂਝਾ ਕਰਿਆ, ਮੈਂ ਨਿਊਜ਼ ਚੌਵੀ ਦੀ ਪੜ੍ਹ ਰਿਹਾ, ਕਹਿੰਦੇ ਅੱਜ ਕੱਲ੍ਹ ਹਰ ਕੋਈ ਵਹੀਕਲ ਚਲਾਉਣਾ ਪਸੰਦ ਕਰਦਾ, ਜਾਂ ਪਹਿਲਾਂ ਦੇ ਸਮੇਂ ਦੇ ਲੋਕਾਂ ਦੇ ਘਰਾਂ ਦੇ ਵਿੱਚ ਸਾਈਕਲ ਹੋਇਆ ਕਰਦੀ ਸੀਗੀ, ਪਰ ਹੁਣ ਜ਼ਿਆਦਾਤਰ ਘਰਾਂ ਦੇ ਵਿੱਚ ਸਕੂਟੀ, ਸਕੂਟਰ, ਬਾਈਕ, ਬੁਲਟ ਜਾਂ ਹੋਰ ਕੋਈ ਆਮ ਵਹੀਕਲ ਨੇ ਜਿਹੜੇ ਉਹ ਆਮ ਗੱਲ ਨੇਗੇ। ਪਬਲਿਕ ਵਹੀਕਲ ਦੀ ਤੁਲਨਾ ਦੇ ਵਿੱਚ ਲੋਕਾਂ ਨੇ ਆਪਦੇ ਵਹੀਕਲ 'ਤੇ ਆਉਣਾ ਜਾਣਾ ਜ਼ਿਆਦਾ ਪਸੰਦ ਕਰਦੇ ਨੇ, ਅਤੇ ਹਾਲਾਂਕਿ ਕੋਈ ਬੁਰਾਈ ਨਹੀਂ ਹੈ, ਪਰ ਅੱਗੇ ਵਹੀਕਲਾਂ ਦੇ ਵਿੱਚ ਹੋ ਵਾਹਨਾਂ ਨੂੰ ਚਲਾਉਣ ਦੀ ਕੋਈ ਭੁੱਲ ਕਰੇਗਾ ਤਾਂ ਪਰਿਵਹਨ ਨਿਯਮਾਂ ਤੋਂ ਅਲੱਗ ਹੋ ਕੇ ਜੇਕਰ ਕੋਈ ਕਹਿੰਦੇ ਵਾਹਨ ਚਲਾਉਣ ਦੀ ਭੁੱਲ ਕਰੇਗਾ ਤਾਂ ਉਹਨੂੰ ਖਾਸਾ ਜੁਰਮਾਨਾ ਪੈ ਸਕਦਾ ਹੈਗਾ। ਪਰਿਵਹਨ ਦੇ ਨਾਲ ਜੁੜੇ ਹੋਏ ਨਿਯਮਾਂ ਦੇ ਵਿੱਚ ਇੱਕ ਜੂਨ ਤੋਂ ਲਾਗੂ ਕੀਤੇ ਜਾ ਰਹੇ ਨੇਗੇ, ਅਤੇ ਇੱਕ ਜੂਨ ਤੋਂ ਜਿਹੜੇ ਲਾਗੂ ਕੀਤੇ ਜਾ ਰਹੇ ਨੇਗੇ ਤਾਂ ਉਹਨਾਂ ਦੇ ਵਿੱਚ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਦੇਣਾ ਪੈ ਸਕਦਾ। ਕਹਿੰਦੇ ਸਰਕਾਰੀ ਖੇਤਰ ਟਰਾਂਸਪੋਰਟ ਕਾਰਿਆਲਿਆ ਯਾਨੀ ਕਿ ਆਰ ਟੀ ਓ ਵੱਲੋਂ ਇੱਕ ਜੂਨ ਦੋ ਹਜ਼ਾਰ ਚੌਵੀ ਤੋਂ ਵਾਹਨ ਚਲਾਉਣ ਨਾਲ ਸੰਬੰਧਿਤ ਨਵੇਂ ਨਿਯਮਾਂ ਨੂੰ ਜਾਰੀ ਕੀਤਾ ਜਾਊਗਾ, ਤੇ ਤੇਜ਼ ਗੱਡੀ ਚਲਾਉਣ ਵਾਲਿਆਂ ਦੀ ਤੇ ਘੱਟ ਉਮਰ ਦੇ ਚਲਾਉਣ ਤੱਕ ਦੇ ਭਾਰੀ ਜੁਰਮਾਨਾ ਦੇਣਾ ਪਊਗਾ। ਇਹਦੇ ਅਨੁਸਾਰ ਕੋਈ ਵੀ ਤੇਜ਼ ਸਪੀਡ ਦਾ ਵਹੀਕਲ ਚਲਾਉਂਦਾ ਤਾਂ ਉਹਨੂੰ ਇੱਕ ਹਜ਼ਾਰ ਰੁਪਏ ਤੋਂ ਲੈ ਕੇ ਦੋ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋ ਸਕਦਾ ਗਾ। ਨਿਯਮਾਂ ਦੇ ਅਨੁਸਾਰ ਕਹਿੰਦੇ ਵਹੀਕਲ ਚਲਾਉਣ ਦੀ ਸ ਤੈਅ ਕੀਤੀ ਗਈ ਸੀਮਾ 'ਤੇ ਘੱਟ ਘੱਟ ਉਮਰ ਦੇ ਨਾਬਾਲਿਗ ਵੱਲੋਂ ਵਾਹਨ ਚਲਾਇਆ ਜਾਂਦਾ ਤਾਂ ਉਹਦਾ ਪੱਚੀ ਹਜ਼ਾਰ ਰੁਪਏ ਤੱਕ ਦਾ ਜੁਰਮਾਨਾ ਹੋਊਗਾ, ਯਾਨੀ ਕਿ ਜਿਹੜੇ ਸਾਡੇ ਉਰੇ ਜਵਾਕ ਚੱਕੀ ਫਿਰੀ ਜਾਂਦੇ ਨੇਗੇ। ਜੇਕਰ ਅਠਾਰਾਂ ਸਾਲ ਤੋਂ ਘੱਟ ਉਮਰ ਹੋਈ ਤਾਂ ਉਹ ਵਹੀਕਲ ਚਲਾਉਂਦਾ ਪਾਇਆ ਗਿਆ ਤਾਂ ਉਹਦਾ ਸਿੱਧਾ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਲੱਗੂਗਾ। ਉਦੋਂ ਬਾਅਦ ਮਾਲਿਕ ਦਾ ਡਰਾਈਵਿੰਗ ਲਾਇਸੈਂਸ ਵੀ ਰੱਦ ਕਰ ਦਿੱਤਾ ਜਾਊਗਾ, ਜਾਂ ਯਾਨੀ ਕਿ ਉਹਨਾਂ ਦੇ ਪੇਰੈਂਟਸ ਜਿਹਦੇ ਨਾਮ 'ਤੇ ਵਹੀਕਲ ਹੋਊ ਉਹਦਾ ਲਾਇਸੈਂਸ ਰੱਦ ਕਰ ਦਿੱਤਾ ਜਾਊ। ਪੱਚੀ ਸਾਲ ਦੀ ਉਮਰ ਤੱਕ ਉਸ ਬੰਦੇ ਦੀ ਲਾਇਸੈਂਸ ਨਾ ਬਣਾਉਣ ਤੱਕ ਦੇ ਵੀ ਰੋਕ ਲੱਗ ਸਕਦੀ ਹੈ, ਯਾਨੀ ਕਿ ਜਿਹੜਾ ਉਹ ਅਠਾਰਾਂ ਸਾਲ ਦਾ ਨਹੀਂ ਹੈਗਾ ਬੱਚਾ ਤਾਂ ਉਹਦਾ ਪੱਚੀ ਸਾਲ ਤੱਕ ਲਾਇਸੈਂਸ ਨਹੀਂ ਬਣੂਗਾ, ਜਿਵੇਂ ਹੁਣ ਅਠਾਰਾਂ ਸਾਲ 'ਤੇ ਬਣ ਜਾਂਦਾ ਹੈਗਾ। ਅਠਾਰਾਂ ਸਾਲ ਦੀ ਉਮਰ ਤੋਂ ਹੋਣ ਤੋਂ ਬਾਅਦ ਲਾਇਸੈਂਸ ਬਣ ਸਕਦਾ, ਪਰ ਕਿਉਂਕਿ ਹੁਣ ਜਾਣਕਾਰੀ ਹੈ ਕਿ ਸੋਲਾਂ ਸਾਲ ਦੀ ਉਮਰ ਵੀ ਲਾਇਸੈਂਸ ਬਣਾਇਆ ਜਾ ਸਕਦਾ ਹੈਗਾ। ਦਰਅਸਲ ਪੰਜਾਹ ਸੀਸੀ ਦੀ ਖਮਤਾ ਵਾਲੇ ਮੋਟਰਸਾਈਕਲਾਂ ਤੋਂ ਚਲਾਉਣ ਨੂੰ ਲੈ ਕੇ ਸੋਲਾਂ ਸਾਲ ਦੀ ਉਮਰ 'ਚ ਵੀ ਡਰਾਈਵਿੰਗ ਲਾਇਸੈਂਸ ਕਹਿੰਦੇ ਬਣਾਇਆ ਜਾ ਸਕਦਾ ਹੈ। ਇਹ ਤੋਂ ਬਾਅਦ ਅਠਾਰਾਂ ਸਾਲ ਦੀ ਉਮਰ ਦੇ ਹੋਣ 'ਤੇ ਤਾਂ ਲਾਇਸੈਂਸ ਅਪਡੇਟ ਕਰਵਾ ਸਕਦੇ ਨੇਗੇ। ਡਰਾਈਵਿੰਗ ਲਾਇਸੈਂਸ ਮਿਲਣ ਤੋਂ ਤਰੀਕ ਤੋਂ ਵੀਹ ਸਾਲ ਤੱਕ ਦੇ ਲਈ ਡੀ ਐਲ ਜਿਹੜਾ ਕਿ ਵੈਲੀਡੇਟ ਹੁੰਦਾ ਹੈ, ਉਹਦੀ ਯਾਨੀ ਕਿ ਵੈਲੀਡੇਸ਼ਨ ਹੁੰਦੀ ਆ। ਡਰਾਈਵਿੰਗ ਲਾਇਸੈਂਸ ਨੂੰ ਚਾਲੀ ਸਾਲ ਦੀ ਉਮਰ ਤੋਂ ਬਾਅਦ ਦਸ ਸਾਲ ਤੇ ਫਿਰ ਪੰਜ ਸਾਲ ਦੇ ਲਈ ਜਾਰੀ ਕੀਤਾ ਜਾਂਦਾ ਵਾਰੀ-ਵਾਰੀ, ਜਿਵੇਂ ਆਪਾਂ ਰਿਨਿਊ ਕਰਾਉਂਦੇ ਆ। ਪਰ ਗੱਲ ਇਹ ਹੈ ਵੀ ਜੇਕਰ ਹੁਣ ਤੁਸੀਂ ਸਪੀਡ ਨਾਲ ਵਹੀਕਲ ਚਲਾਉਂਦੇ ਹੋ ਤਾਂ ਇੱਕ ਗੱਲ ਸਮਝ ਲਓ, ਜੁਰਮਾਨਾ ਵੀ ਹੋਊ ਮੋਟਾ। ਦੂਜੇ ਪਾਸੇ ਘੱਟ ਉਮਰ ਦੇ ਜਿਹੜੇ ਚਲਾਉਂਦੇ ਨੇਗੇ, ਜਿਹੜੇ ਨਿਆਣਿਆਂ ਨੂੰ ਵਹੀਕਲ ਦੇ ਦਿੰਦੇ ਨੇ, ਤਾਂ ਉਹਨਾਂ ਪੇਰੈਂਟਸ ਵਾਸਤੇ ਮੁਸ਼ਕਿਲ ਖੜ੍ਹੀ ਹੋ ਸਕਦੀ ਆ। ਇਸ ਕਰਕੇ ਪੱਚੀ ਹਜ਼ਾਰ ਤੱਕ ਦਾ ਜੁਰਮਾਨਾ ਤੇ ਜਾਂ ਫਿਰ ਪੱਚੀ ਸਾਲ ਤੱਕ ਦੀ ਉਮਰ ਤੱਕ ਉਸ ਬੱਚੇ ਦਾ ਕੱਲ੍ਹ ਨੂੰ ਲਾਇਸੈਂਸ ਨਹੀਂ ਬਣੂਗਾ, ਇਹ ਚੀਜ਼ ਪਹਿਲਾਂ ਸੋਚ ਲਓ। ਹੁਣ ਦੂਜੇ ਪਾਸੇ ਗੱਲ ਇਹ ਹੈ ਵੀ ਪੇਰੈਂਟਸ ਨੂੰ ਇਹ ਗੱਲ ਸੋਚਣੀ ਹੋਊ, ਛੋਟੇ ਛੋਟੇ ਜਵਾਕਾਂ ਨੂੰ ਮੋਟਰਸਾਈਕਲ ਸਕੂਟੀਆਂ ਤਾਂ ਆਮ ਹੀ, ਮੋਟਰਸਾਈਕਲ ਨਹੀਂ ਨਾ ਫਿਰ ਸਕੂਟੀ ਤਾਂ ਆਮ ਹੀ ਦਵਾ ਦਿੰਦੇ ਨੇ ਵੀ ਇਹ ਕਿੱਡੀ ਕੁ ਹੈ, ਵੀ ਇਹ ਤਾਂ ਉਵੇਂ ਹੀ ਚਲਾ ਲੈਂਦੇ ਆ, ਇਹ 'ਚ ਕਿਹੜਾ ਕੋਈ ਗੇਅਰ ਹੁੰਦੇ ਆ। ਪਰ ਇਹ ਗੱਲ ਇਹ ਹੈ ਵੀ ਇਹ ਕੱਲ੍ਹ ਨੂੰ ਤੁਹਾਡੇ ਲਈ ਸਮੱਸਿਆ ਖੜ੍ਹੀ ਕਰ ਸਕਦੀ ਆ, ਅਤੇ ਉਦੋਂ ਬਾਅਦ ਦੇ ਵਿੱਚ ਕਾਰਵਾਈ ਕਰਨ 'ਤੇ ਆ ਜਾਏ ਟ੍ਰੈਫਿਕ ਪੁਲਿਸ ਤਾਂ ਫਿਰ ਸਖਤ ਕਾਰਵਾਈ ਵੀ ਦਾ ਵੀ ਇਹਦੇ 'ਚ ਪ੍ਰਾਵਧਾਨ ਹੈਗਾ। ਹੁਣ ਇਸ ਕਰਕੇ ਇੱਕ ਗੱਲ ਨੂੰ ਸਮਝਿਓ, ਇਹਨੂੰ ਹਲਕੇ 'ਚ ਨਾ ਲਿਓ, ਕਿਉਂਕਿ ਨਾਲੇ ਨਵਾਂ ਨਵਾਂ ਤਾਂ ਜਦੋਂ ਹੁੰਦਾ ਉਦੋਂ ਤਾਂ ਫਿਰ ਹਰੇਕ ਲਾਗੂ ਕਰਨ ਨੂੰ ਫਿਰਦਾ ਹਰੇਕ ਪੁਲਸੀਆ। ਤਾਂ ਇਸ ਚੀਜ਼ ਦਾ ਤੁਸੀਂ ਧਿਆਨ ਰੱਖਿਓ ਕਿ ਕੱਲ੍ਹ ਨੂੰ ਕੋਈ ਪਰੇਸ਼ਾਨੀ 'ਚ ਨਾ ਫਸ ਜਾਓ। ਬੱਚੇ ਦੀ ਛੋਟੀ ਜਿਹੀ ਜਿੱਦ ਕਈ ਵਾਰ ਭਾਰੀ ਪੈ ਸਕਦੀ ਆ। ਬੱਚੇ ਨੂੰ ਸਮਝਾਓ, ਦੱਸੋ, ਪਰ ਇਹ ਕੰਮ ਨਾ ਕਰ ਲਿਓ ਵੀ ਕੱਲ੍ਹ ਨੂੰ ਕਿਤੇ ਉਹ ਵਹੀਕਲ ਲੈ ਕੇ ਤੁਰ ਪਏ।